ਹਾਂਜੀ, ਗੁੱਡ ਮਾਰਨਿੰਗ ਮਿੱਤਰ ਪਿਆਰਿਓ, P B ਸੱਠ Wale ਪੇਜ ਤੇ ਸਵਾਗਤ ਹੈ। ਆ ਤੁਹਾਨੂੰ ਪਾਣੀ ਦੇ ਇੱਦਾਂ ਕੋਲ ਲੈਣੇ ਦੇ ਨਾਲ ਥੱਲੜੇ ਪਾਸੇ, ਇਹ ਮੀਂਹ ਦਾ ਪਾਣੀ ਨਹੀਂ, ਇਹ ਮਾੜੋ ਕੱਸੀ ਦਾ ਪਾਣੀ ਆ ਨਿਕਲਿਆ। ਤੁਹਾਨੂੰ ਦਿਖਾਉਂਦੇ ਹਾਂ ਕਿੱਥੋਂ ਨਿਕਲਿਆ ਤੇ ਕਿਵੇਂ ਨਿਕਲਿਆ, ਬਣੇ ਰਹੋ ਵੀਡੀਓ ਦੇ ਨਾਲ। ਤੇ ਇਹਦੇ ਨਾਲ ਨਾਲ ਨਿਕਲ ਕੇ ਆ ਗਿਆ ਓਵਰਫਲੋ ਹੋ ਕੇ ਖਾਲੇ ਦੇ ਵਿੱਚ। ਅੱਗੇ ਡਾਫ ਲੱਗੀ ਪਈ ਸੀ। ਵੈਸੇ ਪਾਣੀ ਵੀ ਅੱਗੇ ਨਾਲੋਂ ਫਰਕ ਆ, ਪਾਣੀ ਜ਼ਿਆਦਾ ਇਹਦੇ ਇੱਥੇ ਖਾਲੇ ਆਪਣੇ ਟੁੱਟੇ ਹੋਏ ਆ, ਇੱਟਾਂ ਨਿਕਲਣਗੀਆਂ ਉਤਲੇ ਪਾਸਿਓਂ ਤੇ ਖਾਲਾ ਇੱਥੇ ਦੋ ਤਿੰਨ ਇੱਟਾਂ ਹੀ ਥੱਲੇ ਮਤਲਬ ਉੱਚੀਆਂ, ਤੇ ਤਾਂ ਕਰਕੇ ਜਦੋਂ ਖਾਲਾ ਜ਼ਿਆਦਾ ਪਾਣੀ ਆ ਜਾਂਦਾ ਉਦੋਂ ਨੇ ਨਿਕਲ ਜਾਂਦਾ ਇੱਦਾਂ। ਅੱਗੇ ਡਾਫ ਲੱਗੀ ਪਈ ਸੀ ਆਵੇ ਇੱਥੇ ਆਪਾਂ ਕੰਡੇ ਕੱਢਤੇ ਸੀ ਕੰਡੇ ਵਗੈਰਾ ਦੀ, ਤੇ ਉਹਦੇ ਕਰਕੇ ਵੀ ਜ਼ਿਆਦਾ ਨਿਕਲ। ਹਾਂਜੀ ਮਿੱਤਰੋ, P B ਸੱਠ Wale ਪੇਜ ਤੇ ਸਵਾਗਤ ਹੈ। ਗੁੱਡ ਮਾਰਨਿੰਗ। ਦਿਖਾਉਂਦੇ ਤੁਹਾਨੂੰ ਮਾੜੋ ਕੱਸੀ ਵਾਲੇ ਦੇ ਖਾਲੇ ਦਾ ਹਾਲ। ਇੱਧਰ ਇੱਧਰ ਲੈਣਾ ਪਾਲੇ ਪਾਸੇ ਟੱਪਦਾ ਆਪਣੇ ਮਤਲਬ ਵਾਲੇ ਖੇਤ ਵਾਲੇ ਪਾਸੋਂ ਆਉਂਦਾ ਟੇਲਾ ਕੰਨੋਂ, ਤੇ ਇੱਥੇ ਐ ਟੁੱਟਿਆ ਪਿਆ ਤੇ ਪਾਣੀ ਨਿਕਲ ਰਿਹਾ ਇੱਧਰ ਕਤਾਨਾਂ ਦੇ ਵਿੱਚ ਲਾਈਨਾਂ ਦੇ ਨਾਲ, ਉਹ ਫੁੱਲ ਤੇ ਉੱਥੇ ਤੱਕ ਭਰਿਆ ਪਿਆ। ਤੇ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਇੱਥੋਂ ਵੀ ਇੱਥੇ ਡਾਫ ਲੱਗੀ ਹੋਈ ਸੀ, ਕੱਢ ਤੇ ਬਾਹਰ ਪੂਰਾ ਫੁੱਲ ਨਿਕਲਿਆ ਸੀ, ਅੱਗੇ ਨਾਲੋਂ ਘਟ ਗਿਆ ਪਾਣੀ। ਤੇ ਅਗਲੇ ਪਰਲੇ ਪਾਸੇ ਵੀ ਦਿਖਾਉਂਦੇ, ਉੱਧਰ ਵੀ ਨਿਕਲ ਰਿਹਾ, ਟੁੱਟਿਆ ਹੋਇਆ ਖਾਲਾ ਇੱਧਰ ਵੀ। ਮਾਣਯੋਗ ਡਿੰਪੀ ਢਿੱਲੋਂ ਨੂੰ ਬੇਨਤੀ ਹੈ ਵੀ ਖਾਲੇ ਸਾਡੇ ਵੀ ਬਣਨ, ਗਿੱਦੜਬਾਹਾ ਹਲਕੇ ਦੇ, ਗਿੱਦੜਬਾਹਾ ਦੇ ਮਾੜੋ ਕੱਸੀ ਵਾਲੇ ਖਾਲੇ ਬਣਨੇ ਚਾਹੀਦੇ, ਕਾਫੀ ਟਾਈਮ ਹੋ ਗਿਆ। ਤੇ
ਓਏ ਇੱਧਰ ਤਾਂ ਆਪਾਂ ਗਏ ਨਹੀਂ।
ਚਾਲੀ ਨੰਬਰ ਪੁਲੀ ਹੈ ਜਿਹੜੀ ਦੌਲੇ ਨੂੰ ਜਾਂਦੇ ਰਾਹ, ਉਹ ਖਾਲਾ ਟੁੱਟਿਆ ਹੋਇਆ ਬਿਲਕੁਲ। ਖਾਲੇ ਸਾਰੇ ਟੁੱਟੇ ਹੋਏ ਆ ਆਪਣੇ ਇੱਧਰਲੇ ਮਾੜੋ ਕੱਸੀ ਵਾਲੇ। ਪਿੰਡਾਂ ਦੇ ਵਿੱਚ ਖਾਲੇ ਬਣ ਰਹੇ ਆ ਵਧੀਆ, ਤੇ ਆਪਣੇ ਵੀ ਖਾਲੇ ਬਣਨੇ ਚਾਹੀਦੇ ਆ। ਬੇਨਤੀ ਆ ਐਮ ਐਲ ਏ ਸਾਹਿਬ ਨੂੰ। ਆਵੇ ਇੱਥੇ ਵੀ ਦੇਖ ਸਕਦੇ ਤੁਸੀਂ ਆ ਕਿਸਾਨ ਵੀਰ ਜਿਨ੍ਹਾਂ ਦੀ ਵਾਰੀ ਉਹ ਟਲੇ ਇੱਟਾਂ ਵਗੈਰਾ ਲਾ ਕੇ ਆਏ, ਲਾ ਕੇ ਇੱਥੇ ਆਪਣੀ ਕਾਗਜ਼ ਵਗੈਰਾ ਰੋਕਿਆ ਹੋਇਆ, ਪਾਣੀ ਨਿਕਲ ਰਿਹਾ ਦੋਨੇ ਪਾਸੇ। ਖਾਲੇ ਦੇ ਬਣੇ ਨੂੰ ਬਹੁਤ ਚਿਰ ਹੋ ਗਿਆ ਖਾਲਾ, ਕਿਉਂਕਿ ਅੱਜ ਪੂਰਾ ਫੁੱਲ ਵਗ ਰਿਹਾ ਪਾਣੀ। ਮੂਹਰੇ ਲੱਗਿਆ ਪਿਆ ਪਾਣੀ, ਇੱਧਰਲੇ ਪਾਸੇ ਵੀ ਆਇਆ ਪਿਆ, ਵਗੀ ਜਾਂਦਾ ਪਾਣੀ, ਕਿਉਂਕਿ ਇੱਧਰ ਵੀ ਨਿਕਲ ਹੀ ਜਾਂਦਾ ਥੋੜਾ ਥੋੜਾ। ਇੱਧਰ ਦੁਬਾਰਾ ਫਿਰ ਦਿਖਾਉਂਦੇ ਤੁਹਾਨੂੰ ਕਿੰਨਾ ਕੁ ਹਟ ਗਿਆ। ਡਾਫ ਜੀ ਲੱਗੀ ਪਈ ਸੀ, ਕੱਢਤੀ ਹੈ। ਫੁੱਲ ਇੱਧਰ ਤੱਕ ਤਾਨਾ ਚ ਜਾ ਵੜਿਆ ਸੀ ਪਾਣੀ। ਜਿਹਨਾਂ ਵੀਰ ਪਾਣੀ ਦੀ ਵਾਰੀ ਵੈਸੇ ਗੇੜਾ ਮਾਰਨਾ ਚਾਹੀਦਾ ਉਹਨਾਂ ਨੂੰ ਵੀ। ਅੱਗੇ ਨਾਲ ਬਹੁਤ ਘਟ ਗਿਆ ਪਾਣੀ ਕਿ ਡਾਫ ਲੱਗੀ ਪਈ ਸੀ ਕੰਡਿਆਂ ਵਗੈਰਾ ਦੀ, ਕਾਫੀ ਕੁਛ ਫਸਿਆ ਪਿਆ ਸੀ। ਫਰਕ ਪੈ ਗਿਆ ਪਾਣੀ ਦਾ ਹੁਣ ਇੱਥੇ, ਕਿਉਂਕਿ ਅੱਜ ਜ਼ਿਆਦਾ ਆ ਪਾਣੀ ਕੱਸੀ 'ਚ। ਇੱਧਰ ਵੀ ਆਵੇ ਚੋਈ ਜਾਂਦਾ ਖਾਲਾ, ਕਣਕ 'ਚ ਨਿਕਲ ਜਾਂਦਾ ਪਾਣੀ ਸਰਾਵਾਂ ਦੀ ਕੇਂਦਰ ਦੀ ਬਾਈ ਚਾਚੇ 'ਚ। ਬੇਨਤੀ ਹੈ ਢਿੱਲੋਂ ਸਾਹਿਬ ਨੂੰ ਵੀ ਐਮ ਐਲ ਏ ਸਾਹਿਬ ਜਿਹੜੇ ਹੁਣ ਬਣੇ ਆ, ਵੀ ਖਾਲਾ ਜ਼ਰੂਰ ਬਣਾਉਣ। ਪਿੰਡਾਂ ਦੇ ਵਿੱਚ ਖਾਲੇ ਸਾਡੇ ਬਣੀ ਜਾਂਦੇ ਆ, ਇਹ ਸਾਡੇ ਖਾਲਿਆਂ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ ਗਿੱਦੜ ਹਲਕੇ ਦੇ ਆਪਣੇ ਗਿੱਦੜਬਾਹਾ ਦੇ ਮਾੜੋ ਕੱਸੀ ਵਾਲੇ ਖਾਲੇ ਟੁੱਟੇ ਹੋਏ ਆ।